ਮੈਂ ਨਹੀਂ ਇਹਨਾਂ ਦਾ ਪੁੱਤ ਘਰ ਵੇਖਿਆ ਘੜ ਵੇਖਿਆ ਸਿਰਫ ਨੌਕਰੀ ਨੂੰ ਮੈਂ ਰਿਸ਼ਤਾ ਲੈ ਆ ਕੇ ਪਤੀ ਦਾ ਕਰਾਤਾ ਏ ਮੁੰਡਾ ਹੋਇਆ ਵਾ 40 ਸਾਲੀ ਬੜੀਆਂ ਗੱਲਾਂ ਕਰਦੇ ਰਹਿਆ 40 ਸਾਲੀ ਮੁੰਡਾ ਆਵਾ ਆ ਮਾਰੀ ਪਤਾ ਨਹੀਂ ਕੱਲ ਦੀ ਕਿ ਅੱਜ ਦੀ ਬਸ ਜੀ ਲੱਗੀ ਤੇ ਆ ਕੜੀ ਮਾਸਾ ਨਹੀਂ ਕਰਨਾ ਆਵੇ ਰੀਵਾ ਹੈ ਤੇ ਕਰੀਏ ਛਤਰਾ ਠਾਣੇ ਵਿੱਚ ਖੜੇ ਆ ਸਾਡੀ ਭੈਣ ਨੂੰ ਫਾ ਦੇ ਕੇ ਮਾਰਿਆ ਗਿਆ ਪੰਜਾਬ ਪੁਲਿਸ ਚ ਨੌਕਰੀ ਕਰਦਾ ਸੀ ਬਾਜੀ ਮੈਂ ਭਰਾ ਮਾਉ ਦਾ ਕੁੜੀ ਦਾ ਜਿਹੜੀ ਦੇਤਾਂ ਕੀਤੀ ਗਈ ਆ 30 ਸਾਲ ਦੀ ਉਮਰ ਹੈ ਉਹਨਾਂ ਦੀ ਤੇ ਮੈਰਿਜ ਉਹਨਾਂ ਦੀ ਹੋਈ ਇੱਕ ਕੁਆਟਰਾਂ ਦੇ ਵਿੱਚ ਸਰਹੜਾ ਥਾਣੇ ਚ ਹਾਂਜੀ ਪੰਜਾਬ ਪੁਲਿਸ ਦੀ ਨੌਕਰੀ ਕਰਦੇ ਆ ਤੇ ਹੈਗੇ ਪਰ ਲੋ ਫਰੀਆ ਨਸ਼ਾ ਪਤਾ ਵੇਚਦੇ ਆ 스ਮੈਗ ਵੇਚਦੇ ਆ ਤੇ ਜਿਹੜੀ ਸੱਸਿਆ ਨਾ ਉਹਨੇ ਆਪਣਾ ਹਸਬੰਡ ਵੀ ਪਹਿਲਾਂ ਮਾਰਿਆ ਇਸੇ ਕੰਮ ਚ ਮਾਰਿਆ ਨੇ ਫਾ ਦੇ ਕੇ ਹੀ ਪਹਿਲਾਂ ਵੀ ਕੋਈ ਕੁੱਟ ਮਾਰ ਕਰਦੇ ਸੀ ਹਾਂਜੀ ਬਹੁਤ ਛੇਤੋਂ ਜਦੋਂ ਦਾ ਸ਼ਾਦੀ ਹੋਈ ਹੈ ਨਾ ਇਹਨਾਂ ਦੀ ਉਦੋਂ ਦਾ ਕੰਮ ਇਦਾਂ ਹੀ ਚੱਲਦਾ ਆ ਰਿਹਾ ਇਹਨਾਂ ਦਾ ਕੁੱਟ ਮਾਰਦਾ ਹੀ 8 ਦਿਨ ਹੋ ਗਏ ਫੋਨ ਤੋੜਦਾ ਇਹਦਾ ਖੋ ਕੇ ਵੀ ਦੱਸ ਦੇਣਾ ਪੇਕੇ ਨਾਲ ਦੱਸਿਆ ਆਪਣੇ ਘਰ ਨਾਲ ਦੱਸਿਆ ਸਾਨੂੰ ਨਾਲ ਦੱਸੇ ਇਸ ਕਰਕੇ ਫੋਨ ਤੋੜਦਾ ਤੇ ਆਪਣੀ ਚੋਰੀ ਸੱਸ ਤੋਂ ਫੋਨ ਕਰਦੀ ਹੁੰਦੀ ਸੀ ਸੱਸ ਵਾਲੇ ਫੋਨ ਤਾਂ ਸਾਨੂੰ ਤੇ ਰਾਤੀ ਫੋਨ ਨਹੀਂ ਆਇਆ ਉਹਦਾ ਕੱਲ ਦਾ ਨੇ ਗਲਾ ਕੁੱਟ ਕੇ ਮਾਰ ਕੇ ਤੇ ਸਵੇਰ ਨਾਲ ਲਟਕਾਤੀ ਆ ਤੇ 11 ਵਜੇ ਮੈਨੂੰ ਫੋਨ ਆਇਆ ਅੱਜ ਕੰਮ ਤੇ ਤੋਂ ਦੋ ਮੈਂ ਤੁਹਾਨੂੰ ਕਿਤਾ ਫੋਨ ਆਇਆ ਹਸਬੰਦ ਦਾ ਉਹਨਾਂ ਦਾ ਕਹਿੰਦੇ ਮੈਂ ਡਿਊਟੀ ਗਿਆ ਚੰਡੀਗੜ੍ਹ ਤੇ ਮੰਮੀ ਲੁਧਿਆਣੇ ਗਈ ਆ ਤੇ ਕਮੂ ਕਲੀ ਘਾਰਿਆ ਕਮੂ ਆ ਨਾ ਸਿਸਟਰ ਦਾ ਨਾਮ ਆ ਅੰਦੇ ਕੰਮੋਂ ਕੱਲੀ ਘਰ ਆ ਤੇ ਜਾ ਜਲਦੀ ਮੈਂ ਆਹ ਮੈਂ ਕੰਮ ਤੇ ਹੈਗਾ ਮੈਂ ਮੰਮੀ ਨੂੰ ਉਹਨਾਂ ਨੂੰ ਕਰ ਫੋਨ ਕਰਦਾ ਵਾਂ ਤੇ ਫਿਰ ਮੰਮੀ ਨੂੰ ਕਰਕੇ ਮੈਂ ਸਿੱਧਾ ਇੱਥੇ ਆ ਗਿਆ ਤੇ ਉਹਨਾਂ ਨੇ ਉਹਨਾਂ ਪੁਲਿਸ ਪਹਿਲਾਂ ਹੀ ਸੱਦੀ ਆ ਚੋਰ ਆ ਨਾ ਉਹਨਾਂ ਪਹਿਲਾਂ ਹੀ ਪੁਲਿਸ ਨੂੰ ਦੱਸਤਾ ਵਾ ਘਰ ਕੋਈ ਨਹੀਂ ਹੈਗਾ ਵੱਡਾ ਬੰਡਾ ਇਹਨਾਂ ਦਾ ਪਰੋਣੇ ਦਾ ਜੇਠ ਉਹਨਾਂ ਦਾ ਸਿਸਟਰ ਦਾ ਨਾ ਛੇ ਪੱਤੇ ਵੀ ਦਾਈ ਨਾ ਉਹ ਤੁਨੂੰ ਰਹਿਣ ਦਾ ਇਹ ਘਰ ਹਾਂ ਕੁੜੀ ਦੀ ਫੋਟ ਹਾਂਜੀ ਕੀ ਲੱਗਦਾ ਕਿ ਤੁਹਾਨੂੰ ਸਿਸਟਰ ਨਾਲ ਕੀ ਹੋਇਆ ਉਹਨਾਂ ਗਲਾ ਘੁੱਟ ਕੇ ਮਾਰ ਕੇ ਤੇ ਲੜਕਾ ਤਾਨੂੰ ਰਡਾ ਲੜਕਾਇਆ ਤੇ ਗੋਡੇ ਦੇ ਥੱਲੇ ਲੱਗੇ ਪਏ ਸੀ ਬੈੱਡ ਦੇ ਨਾਲ ਛੱਤ ਤੇ ਇੰਨੀ ਉੱਪਰ ਸਿਰਫ 6 ਫੁੱਟ 6 ਫੁੱਟ ਤੋਂ ਕਿੱਥੇ ਆ ਜਾਏਗਾ ਫਾਸਲ 7 ਤੇ ਕਰ ਉਹ ਤਾਂ ਉਹ ਹੀ ਨਹੀਂ ਸੀ ਕਿ ਜਦੋਂ ਕਰ ਹੈਗਾ ਇਹ ਲਾਗੇ ਬੰਨੇ ਸੀ ਇੱਥੇ ਉਹਨਾਂ ਦਾ ਅੰਦੇ ਲਾਗੇ ਬੰਨੇ ਆ ਦੂਜਾ ਮੁੰਡਾ ਚੱਲ ਚੱਲੇ ਆ ਪਾਪਾ ਜੀ ਦਾ ਭਰਾ ਹੈ ਮੰਗ ਕੀ ਕਰਦੇ ਪਰਸਾ ਹਾਂਜੀ ਮੰਗ ਕੀ ਕਰਦੇ ਪਰਸਾ ਮੰਗੇ ਹੋਈ ਉਹਨਾਂ ਤੇ ਕੇਸ ਕੀਤਾ ਵਾ ਕਿ ਸਜ਼ਾ ਹੋਵੇ ਉਹਨਾਂ ਨੂੰ ਮੈਂ ਖਲੋਤੀ ਆ ਸਤਰ ਥਾਣੇ ਪੁੱਤ ਮੈਂ ਵਿਚੋਲਣ ਹਾਂ ਪੂਆ ਹਾਂ ਮੈਂ ਨਹੀਂ ਇਹਨਾਂ ਦਾ ਪੁੱਤ ਘਰ ਵੇਖਿਆ ਘਾੜ ਵੇਖਿਆ ਸਿਰਫ ਨੌਕਰੀ ਨੂੰ ਮੈਂ ਰਿਸ਼ਤਾ ਲੈ ਆ ਕੇ ਪਤੀ ਦਾ ਕਰਾਤਾ ਏ ਦੋ ਟਰਾਲੀਆਂ ਹੀ ਸਮਾਨ ਦਿੱਤੇ ਆ ਤਰਨਤਾਨ ਕੁਆਟਰਾਂ 'ਚ ਵਿਆਹੀ ਗਈ ਮੇਰੀ ਭਤੀ ਜੀ ਸਭ ਉਥੋਂ ਦੀ ਦੁਨੀਆ ਦੱਸੂ ਤੁਹਾਨੂੰ ਤੇ ਬੋਲਟ ਵੀ ਦਿੱਤਾ ਵਾ ਤੇ ਰੋਜ਼ ਉਹਨੂੰ ਮੁੰਡਾ ਹੋਇਆ ਵਾ ਚੌਹ ਸਾਲੀ ਬੜੀਆਂ ਗੱਲਾਂ ਕਰਦੇ ਰਹਿਆ ਚੌਹ ਸਾਲੀ ਮੁੰਡਾ ਆ ਵਾ ਫਿਰ ਉਹਨੂੰ ਮੁੰਡਾ ਹੋ ਕੇ ਘਰ ਆਈ ਉਹਨਾਂ ਚੱਜ ਨਾਲ ਸਾਂਭੀ ਸੁੱਤੀ ਨਹੀਂ ਆ ਪਤਾ ਹੀ ਨਹੀਂ ਉਹਦੇ ਦਿਮਾਗ 'ਚ ਕਿਹੜੀ ਗੱਲ ਕਿਹੜੀ ਨਹੀਂ ਆ ਸੋਚੀ ਵਿਚਾਰੀ ਪਈ ਰਹਿੰਦੀ ਜੇ ਅਹੀਂ ਲੈਣ ਆਉਨੇ ਸੀ ਤਾਂ ਨਹੀਂ ਹੁੰਦੀ ਸੀ ਜਾਓ ਤੁਸੀਂ ਸਾਡੇ ਲੜ ਪੋਗੇ ਤੁਸੀਂ ਮੈਂ ਨਹੀਂ ਜਾਣਾ ਗੱਡੀ ਆਂਦਾ ਹੀ ਹੁੰਦਾ ਹੀ ਬੁਲਟ ਵੀ ਲੈ ਜਾਓ ਆਪਣੀ ਜਾਇਦਾਦ ਚਲਣੀ ਆ ਤੇ ਜਾਇਦਾਦ ਲੈ ਜਾ ਮੈਂ ਘਰ ਵਾਲਾ ਮੈਂ ਨਹੀਂ ਤੈਨੂੰ ਰੱਖਣਾ ਰਾਣਾ ਸੱਸ ਵੀ ਅਹੀਂ ਨਹੀਂ ਤੈਨੂੰ ਰੱਖਣਾ ਅਹੀਂ ਆ ਮੱਠ ਦਿਨ ਪਹਿਲਾਂ 15 ਦਿਨ ਮੈਂ ਨਾਨਨ ਪਰਜਾਈ ਅਹੀਂ ਲੈ ਕੇ ਚੱਲੇ ਆ ਤੇ ਸਾਨੂੰ ਆਂਦਾ ਵੇ ਇਹਨੂੰ ਸਮਾਨ ਵੀ ਆਪਣਾ ਨਾਲ ਖੜੋ ਇਹਨੇ ਕਿਹਾ ਕਿ ਉਹ ਜੀ ਨੂੰ ਕੀ ਕਾਬਸ ਉਹਦਾ ਨਾ ਕਰ ਕਰਮਜੀਤ 30 ਸਾਲ ਤੇ ਹਾਂ ਪਹਿਲਾਂ ਵੀ ਕੋਈ ਝਗੜਾ ਹੋਇਆ ਉਹਦਾ ਝਗੜਾ ਕੋੜਦੇ ਮਾਰਦੇ ਸੀ ਕੁੱਤੇ ਤੋਂ ਅਸੀਂ ਆਏ ਆ ਸਿਰ ਤੇ ਰੋਵੜੇ ਪਏ ਆ ਉਹਨਾਂ ਨੇ ਆਉਂਦਿਆਂ ਨੂੰ ਫੋਨ ਵੀ ਤੋੜ ਦਿੱਤਾ ਵੀ ਤੈਨੂੰ ਪੇਕਿਆ ਨਾ ਗੱਲ ਨਹੀਂ ਕਰਦੇ ਹੈ 15 ਦਿਨ ਹੋ ਗਏ ਤੁਹਾਨੂੰ ਕਿੱਦਾਂ ਪਤਾ ਸਾਨੂੰ ਸਾਨੂੰ ਉਹਨੇ ਮਾਰਿਆ ਜਾਂ ਚੋਰੀ ਫੋਨ ਸੱਸ ਦਾ ਫੜ ਕੇ ਤੇ ਫੇਰ ਉਹਨੇ ਫੋਨ ਕਰਕੇ ਦੱਸਿਆ ਫਿਰ ਦੋਵੇਂ ਨਾਨ ਪਰਚਾਈ ਆ ਗਈਆਂ ਵਾ ਤੇ ਸਾਡੇ ਨਾਲ ਤੁਰ ਪਈ ਆ ਚੱਲ ਗਈ ਆ ਫੇਰ ਜਾ ਕੇ ਪਤਲੀ ਘਰ ਸਾਨੂੰ ਆਂਦੀ ਮਮੀ ਮੈਨੂੰ ਛੱਡ ਜੋ ਮੇਰਾ ਘਰ ਵਾਲਾ ਰੋਚਿਆ ਉਹ ਬੋਲਿਆ ਨਹੀਂ ਤੇ ਕੋ ਸਾਡੇ ਘਰ ਚ ਲੜਾਈ ਜਿਆਦੀ ਨਾ ਵਾਜ ਅਸੀਂ ਵਾਪਸ ਆਣ ਕੇ ਛੱਡ ਗਏ ਆਂ ਸਾਨੂੰ ਨਹੀਂ ਪਤਾ ਮਗਰੋਂ ਫੇਰ ਕੀ ਕਰਦੇ ਰਹੇ ਕੀ ਨਹੀਂ ਕਰਦੇ ਰਹੇ ਤੇ ਅੱਜ ਜਾ ਕੇ ਉਹਨਾਂ ਸਾਨੂੰ ਕਿਸੇ ਕੋ ਫੋਨ ਕਰਾਤਾ ਵੀ ਕੰਮੂ ਨੇ ਫਾ ਲੈ ਲਿਆ ਵਾ ਆਪ ਘਰੋਂ ਚਲ ਗਏ ਇਹਨਾਂ ਨੇ ਕਿੱਦਾਂ ਨੇ ਰੋਣੇ ਨੇ ਆਪੇ ਕੋਈ ਘਰ ਕੋਈ ਨਹੀਂ ਭੱਜ ਕੇ ਘਰੋਂ ਤੇ ਹੁਣ ਮਾਂ ਆ ਗਈ ਆ ਗੂਏ ਮਾਰਦੇ ਆ ਹਾਂ ਮੁੰਡਾ ਵੀ ਲੱਗ ਗਿਆ ਪਾ ਗਿਆ ਉਹਦੇ ਰੋਂਦਾ ਕਲਾਂਦਾ ਕਿੰਨੇ ਸਾਲ 4 ਸਾਲ ਦਾ ਨਹੀਂ ਚਾਹ 4 ਮਹੀਨੇ ਦਾ 2 ਮਹੀਨੇ ਹਾਂ ਤੁਸੀਂ ਕੰਪਲੇਨਟ ਕੀਤੀ ਆਈ ਕੰਪਲੇਨਟ ਕੀਤੀ ਆ ਤੇ ਹੁਣ ਵੇਖੋ ਕੀ ਕਰਦੇ ਜੋ ਕੀ ਨਹੀਂ ਕਰਦੇ ਸਾਨੂੰ ਕੰਨ ਆ ਮਿਲਣਾ ਚਾਹੀਦਾ ਸਾਨੂੰ ਨਿਸਾਬ ਚਾਹੀਦਾ ਸਾਡੀ ਤਸਵੀਰ ਵਰ ਕੀਤੀ ਮਾਰ ਦਿੱਤੀ ਆ ਇਹ ਇਨਸੀਡੈਂਟ ਸਾਡੇ ਰਿਪੋਰਟ ਹੋਇਆ ਜਿਹਦੇ ਵਿੱਚ ਉਹਨਾਂ ਨੇ ਸੁਸਾਈਡ ਕੀਤਾ ਬਾਏ ਹੈਂਗਿੰਗ ਉਹਦੀ ਜਿਹੜੀ ਤਫਤੀਸ਼ ਅਸੀਂ ਕਰ ਰਹੇ ਆਂ ਔਰ ਜੇਲ ਤਾਂ ਉਹਦਾ ਫਿਰ ਅੱਗੇ ਆਏਗਾ ਉਸ ਦੀ ਕਿਹੜਾ ਜੋ ਬਿਆਨ ਕਰਨਗੇ ਉਸ ਹਸਬ ਨਾਲ ਉਹਨਾਂ ਦੀ ਕਾਰਵਾਈ ਵੀ ਦੱਸਿਆ ਗਿਆ ਕਿ ਉਸ ਦਾ ਜਿਹੜਾ ਪਤੀ ਉਹ ਸਨੋ ਕੰਟੀਕ ਡਿਊਟੀ ਕਰਦਾ ਹੀ ਪੁਲਿਸ ਦੇ ਵਿੱਚ ਹਾਂਜੀ ਉਹ ਮੁਲਾਜ਼ਮ ਹੈਗਾ ਤਾਂ ਹੀ ਉਹ ਸਰਕਾਰੀ ਕੁਆਰਟਰ ਜਿਹੜੇ 6 ਨੰਬਰ ਸਾਧਰ ਪੁਲਿਸ ਸਟੇਸ਼ਨ ਦੇ ਜਿਹੜੇ ਕੁਆਰਟਰ ਸੇ ਉਹਦੇ ਵਿੱਚ ਹੈ